ਸਰਦੀਆਂ ਹੋਵੇ ਤੇ ਪੰਜੀਰੀ ਤੇ ਪਿੰਨੀਆਂ ਦੀ ਗੱਲ ਨਾ ਹੋਵੇ, ਇਹ ਕਿਵੇਂ ਹੋ ਸਕਦਾ ਹੈ? ਅਗਰ ਤੁਸੀਂ ਫਰੈਸ਼ ਭਾਜੀ ਦਾ ਆਰਡਰ ਬੁੱਕ ਕਰਵਾਉਣਾ ਚਾਹੁੰਦੇ ਹੋ ਤਾਂ Sandeep sweet and bakers restaurant the special item, ਜੋ ਕਿ ਜੂਲੀ ਦੇ ਨਾਂ ਤੇ ਜਾਣੀ ਜਾਂਦੀ ਹੈ। ਵਿਆਹ ਸ਼ਾਦੀ ਦੇ ਫੰਕਸ਼ਨ ਦੇ ਲਈ ਮਠਿਆਈ, ਬੇਕਰੀ ਦਾ ਸਮਾਨ, ਦੁੱਧ, ਕਰੀਮ, ਖੋਆ, ਦਹੀਂ ਲੈਣਾ ਚਾਹੁੰਦੇ ਹੋ? PUBLIC SPOT NEWS channel ਤੋਂ ਮੈਂ ਤੁਹਾਡੀ ਹੋਸਟ ਪੂਜਾ। ਸੋ ਦੋਸਤੋ, ਅੱਜ ਅਸੀਂ ਪਹੁੰਚ ਗਏ ਟਾਂਡਾ ਦੇ ਮਸ਼ਹੂਰ ਤੇ ਨੰਬਰ ਇੱਕ Sandeep sweet and bakers restaurant ਦੇ ਵਿੱਚ, ਜੋ ਕਿ ਨੀਅਰ ਸਿਵਲ ਹਸਪੀਟਲ ਉਰਮੋ ਟਾਂਡਾ ਵਿਖੇ ਸਥਿਤ ਹੈ। ਸੋ ਦੋਸਤੋ, ਅੱਜ ਅਸੀਂ ਤੁਹਾਨੂੰ ਵਿਆਹਾਂ ਸ਼ਾਦੀਆਂ ਤੇ ਸਿਆਲਾਂ ਦੇ ਵਿੱਚ ਖਾਧੀ ਜਾਣ ਵਾਲੀ ਮਠਿਆਈਆਂ ਤੋਂ ਜਾਣੂ ਕਰਵਾਵਾਂਗੇ। ਸੋ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਹੈ ਤੇ ਤੁਹਾਡੇ ਘਰ ਦੇ ਵਿੱਚ ਵਿਆਹ ਸ਼ਾਦੀ ਦਾ ਫੰਕਸ਼ਨ ਚੱਲ ਰਿਹਾ ਜਾਂ ਫਿਰ ਵਿਆਹ ਸ਼ਾਦੀ ਦਾ ਫੰਕਸ਼ਨ ਆਉਣ ਵਾਲਾ ਹੈ ਤੇ ਇਸ ਦੇ ਰਿਗਾਰਡਿੰਗ ਤੁਹਾਨੂੰ ਫਰੈਸ਼ ਭਾਜੀ ਦੀ ਲੋੜ ਹੈ ਤਾਂ ਤਾਂ ਤੁਸੀਂ Sandeep sweet and bakers restaurant ਤੋਂ ਫਰੈਸ਼ ਭਾਜੀ ਲੈ ਸਕਦੇ ਹੋ। ਅਗਰ ਤੁਸੀਂ ਫਰੈਸ਼ ਭਾਜੀ ਦਾ ਆਰਡਰ ਬੁੱਕ ਕਰਵਾਉਣਾ ਚਾਹੁੰਦੇ ਹੋ ਤਾਂ ਦੋ ਦਿਨ ਪਹਿਲਾਂ ਵੀ ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਸਾਫ਼ ਸੁਥਰੇ ਢੰਗ ਦੇ ਨਾਲ ਫਰੈਸ਼ ਭਾਜੀ ਪੈਕ ਕੀਤੀ ਜਾ ਰਹੀ ਹੈ। Sandeep sweet and bakers restaurant ਦੇ ਵਿੱਚ ਹਰ ਪ੍ਰਕਾਰ ਦੀ ਮਠਿਆਈ ਤੇ ਹਰ ਤਰ੍ਹਾਂ ਦਾ ਬੇਕਰੀ ਦਾ ਸਮਾਨ ਮਿਲਦਾ ਹੈ। ਅਗਰ ਤੁਹਾਨੂੰ ਆਪਣੇ ਘਰ ਦੇ ਲਈ ਜਾਂ ਫਿਰ ਵਿਆਹ ਸ਼ਾਦੀ ਦੇ ਫੰਕਸ਼ਨ ਦੇ ਲਈ ਮਠਿਆਈ, ਬੇਕਰੀ ਦਾ ਸਮਾਨ, ਦੁੱਧ, ਕਰੀਮ, ਖੋਆ, ਦਹੀਂ ਲੈਣਾ ਚਾਹੁੰਦੇ ਹੋ ਜਾਂ ਫਿਰ ਇਸ ਦਾ ਆਰਡਰ ਬੁੱਕ ਕਰਵਾਉਣਾ ਚਾਹੁੰਦੇ ਹੋ ਤਾਂ Sandeep sweet and baker restaurant ਤੋਂ ਤੁਸੀਂ ਕਰਵਾ ਸਕਦੇ ਹੋ। ਸਰਦੀਆਂ ਹੋਵੇ ਤੇ ਪੰਜੀਰੀ ਤੇ ਪਿੰਨੀਆਂ ਦੀ ਗੱਲ ਨਾ ਹੋਵੇ, ਇਹ ਕਿਵੇਂ ਹੋ ਸਕਦਾ ਹੈ? Sandeep sweet and bakers restaurant ਦੇ ਵਿੱਚ ਤੁਹਾਨੂੰ ਦੇਸੀ ਘੇ ਤੇ ਡਰਾਈ ਫਰੂਟ ਨਾਲ ਭਰੀਆਂ ਹੋਈਆਂ ਪੰਜੀਰੀ, ਅਲਸੀ ਦੀ ਪਿੰਨੀ, ਆਟੇ ਦੀ ਪਿੰਨੀਆਂ ਵੀ ਮਿਲਦੀਆਂ ਨੇ। ਅਗਰ ਤੁਸੀਂ ਵੀ ਪੰਜੀਰੀ ਤੇ ਪਿੰਨੀਆਂ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Sandeep sweet and bakers restaurant ਦੇ ਵਿੱਚ, ਜੋ ਕਿ ਨੀਅਰ ਸਿਵਲ ਹਸਪੀਟਲ ਉਰਮੋ ਟਾਂਡਾ ਵਿਖੇ ਸਥਿਤ ਹੈ। Sandeep sweet and bakers restaurant ਦੇ ਵਿੱਚ ਬੇਕਰੀ ਦੇ ਸਮਾਨ ਦੀ ਗੱਲ ਕੀਤੀ ਜਾਵੇ ਤਾਂ ਤੇ ਇਸ ਦੇ ਵਿੱਚ cake, pastry, jam roll, donuts ਤੇ ਹੋਰ ਕਈ ਤਰ੍ਹਾਂ ਦਾ ਸਮਾਨ ਇੱਥੇ ਮਿਲਦਾ ਹੈ। ਤੁਹਾਨੂੰ ਮੈਂ ਖਾਸ ਗੱਲ ਦੱਸਣਾ ਚਾਹਾਂਗੀ, Sandeep sweet and bakers restaurant the special item, ਜੋ ਕਿ ਜੂਲੀ ਦੇ ਨਾਂ ਤੇ ਜਾਣੀ ਜਾਂਦੀ ਹੈ, ਜੋ ਕਿ ਇੱਕ ਬੰਗਾਲੀ ਆਈਟਮ ਹੈ, ਜੋ ਕਿ ਔਨ ਡਿਮਾਂਡ ਰੈਡੀ ਕੀਤੀ ਜਾਂਦੀ ਹੈ। ਅਗਰ ਤੁਸੀਂ ਵੀ ਜੂਲੀ ਦਾ ਆਰਡਰ ਬੁੱਕ ਕਰਵਾਉਣਾ ਚਾਹੁੰਦੇ ਹੋ ਤਾਂ Sandeep sweet and bakers restaurant ਤੋਂ ਕਰਵਾ ਸਕਦੇ ਹੋ। ਤੇ ਇਸ ਦੇ ਨਾਲ ਹੀ ਦੇਸੀ ਘੇ ਤੇ ਖੋਏ ਦੇ ਵਿੱਚ ਬਣਾਇਆ ਹੋਇਆ ਗਜਰੇਲਾ ਤੇ ਹੋਰ ਗੁਲਾਬ ਜਾਮਣ ਵੀ ਮਿਲਦੇ ਹਨ। Sandeep sweet and bakers restaurant ਦੇ ਵਿੱਚ ਹਰ ਰੋਜ਼ ਹੀ ਜਲੇਬੀ, ਪਕੌੜੇ, ਸਮੋਸੇ, ਛੋਲੇ ਭਟੂਰੇ, ਇੱਦਾਂ ਦੀ ਹੋਰ ਆਈਟਮਸ ਹਰ ਰੋਜ਼ ਵਧੀਆ ਤੇ ਸਾਫ ਸੁਥਰੇ ਢੰਗ ਦੇ ਨਾਲ ਫਰੈਸ਼ ਰੈਡੀ ਕੀਤੀ ਜਾਂਦੀ ਹੈ। ਅਗਰ ਤੁਸੀਂ ਵੀ ਕੋਈ ਵੀ ਆਈਟਮ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Sandeep Sweet and Bakers restaurant ਦੇ ਵਿੱਚ, ਜੋ ਕਿ ਨੀਅਰ ਸਿਵਲ ਹਸਪੀਟਲ ਉੜਮੁੜ ਟਾਂਡਾ ਵਿਖੇ ਸਥਿਤ ਹੈ। Sandeep Sweet and Bakers restaurant ਦੇ ਵਿੱਚ ਤੁਹਾਨੂੰ cheese pizza fingers, potato bites, French bites, ਯਾਨੀ ਕਿ ਇੱਥੇ ਹਰੇਕ ਤਰ੍ਹਾਂ ਦੀ ਫਰੋਜ਼ਨ ਆਈਟਮ ਮਿਲਦੀ ਹੈ। Sandeep Sweet and Bakers restaurant, ਜੋ ਕਿ ਵੈਜੀਟੇਰੀਅਨ restaurant ਹੈ, ਤੇ ਇੱਥੇ ਦੇ ਪਾਰਟੀ ਹਾਲ ਦੇ ਵਿੱਚ ਅੱਸੀ ਤੋਂ ਸੌ ਪਰਸਨ ਦੀ ਗੈਦਰਿੰਗ ਕਰ ਸਕਦੇ ਆ। ਅਗਰ ਤੁਸੀਂ ਇੱਥੇ birthday party, kitty party, ring ceremony ਜਾਂ ਫਿਰ ਅਦਰ ਕੋਈ ਫੰਕਸ਼ਨ ਕਰਨਾ ਚਾਹੁੰਦੇ ਹੋ ਤਾਂ ਤਾਂ ਤੁਸੀਂ ਇੱਥੇ ਕਰ ਸਕਦੇ ਹੋ।